ਲੋਇ ਨਿਵਰਕ ਸਮੂਹ ਦੇਸ਼ਵਾਸੀਆਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਬਧਾਈ ਦੇਣੀ ਆ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਸਿੰਘ ਸੋ ਅਮੇਰਜੀ ਨੇ ਜਿੱਥੇ ਦੇਸ਼ ਨੂੰ ਦਿਸ਼ਾ ਤੇ ਦਸ਼ਾ ਦਿੱਤੀ ਉਥੇ ਪਿਛਲੇ ਵਰਗਾਂ ਨੂੰ ਦਬਰੇ ਕੁਝਾਂ ਨੂੰ ਉਹਨਾਂ ਨੂੰ ਬਰਾਬਰਤਾ ਦੇ ਜਿਹੜੇ ਹੱਕ ਦਿੱਤੇ ਇਹਦੇ ਵਾਸਤੇ ਹਮੇਸ਼ਾ ਉਹਨਾਂ ਦੇ ਮਸੀਹਾ ਤੇ ਜਾਣੇ-ਜਾਨ ਕੇ ਤੇ ਉਹਨਾਂ ਦਾ ਮੈਂ ਇਸ ਗੱਲ ਦਾ ਸ਼ੁਕਰਾਨਾ ਕਰਦੀ ਆ ਕਿਉਂਕਿ ਕੱਲ ਅਸੀਂ ਵਿਸਾਖੀ ਦਾ ਸੁਪਰਵਾਸ ਖਾਲਸਾ ਦਿਵਸ ਦੀ ਸਾਜਣਾ ਦਿਵਸ ਵੀ ਅਸੀਂ ਮਨਾਈ ਤੇ ਜਿਹੜੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਨੂੰ ਜਿੱਥੇ ਭੇਦਭਾਵ ਉੱਚਨੀ ਜਾਤ ਪਾਤ ਤੋਂ ਉੱਪਰ ਉੱਠ ਕੇ ਪੰਜ ਪਿਆਰਿਆਂ ਦੀ ਸਿਰਜਣਾ ਕਰਕੇ ਰੰਗਰੇਟਾ ਗੁਰੂ ਦਾ ਬੇਟਾ ਦਰਜਾ ਦਿੱਤਾ ਉਹੀ ਜਦ ਸੰਵਿਧਾਨ ਦੇਸ਼ ਆਜ਼ਾਦ ਹੋਇਆ ਸੰਵਿਧਾਨ ਬਣਾਇਆ ਤੇ ਉਹ ਸੋਚ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਅੱਕੇ ਜਾ ਕੇ ਬਰਾਬਰਤਾ ਦਾ ਦਰਜਾ ਦਿੱਤਾ ਤੇ ਮੈਂ ਇਸ ਗੱਲ ਵਾਸਤੇ ਉਹਨਾਂ ਦਾ ਸ਼ੁਕਰਾਨਾ ਵੀ ਕਰਦੀ ਆ ਤੇ ਇਸ શુભ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਬਧਾਈ ਦਿੱਤੀ। ਸਰਕਾਰ ਪਰ ਐਫਆਈਓ ਦਰਜ ਹੋਈ ਹੈ ਕਿ ਵੀ ਦੇਖਿਓ ਪਹਿਲਾਂ ਤਾਂ ਜੋ ਨੇ ਪ੍ਰੋਮਿਸ ਕੀਤਾ ਸੀ ਦਾਵਾ ਕੀਤਾ ਸੀ ਸਾਰੇ। ਪਾਪਾ ਨੂੰ ਲੈ ਕੇ। ਇਹ ਕੀ ਕਰਦੇ ਨੇ ਕੀ ਨਹੀਂ ਕਰਦੇ ਇਹ ਸਰਕਾਰ ਨੇ ਲੋਕਾਂ ਦੇ ਹੱਕ ਵਾਲੇ ਕੋਈ ਕੰਮ ਜੇ ਕਿਨਾਂ ਨੂੰ ਬੈਠੇ ਤੇ ਉਂਗਲਾਂ 'ਚ ਨਾ ਤੁਸੀਂ ਦੱਸ ਸਕਦੇ ਹੋ ਨਾ ਮੈਂ ਦੱਸ ਸਕਦੀ ਆ। ਲੇਕਿਨ ਵਿਰੋਧੀਆਂ ਨੂੰ ਦਬਾ ਕੇ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕਰਕੇ ਆਪਣੇ ਆਪ ਨੂੰ ਭਗਵੰਤਾਨ ਰੱਬ ਸਮਝਦਾ ਹੈਗਾ। ਇਹ ਵੀ ਇਹ ਹੈ ਕਿ ਲੋਕ ਸਭਾ 'ਚ ਲੋਕਾਂ ਨੇ ਇਹਨੂੰ ਜਨਾਤ ਤੇ ਬਾਕੀ ਜਿਹੜੀ ਬਚੀ ਕੁਛੀ ਕਸਰ ਹੈ ਅਗਲੇ ਮਹੀਨੇ ਤੇ ਜਨਾ ਦੇ